نان سیو جی he's a man ਵੈਗਰੂ ਜੀ ਕਾ ਖਾਲਸਾ ਸ੍ਰੀ ਵੈਗਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਸਾਹਿਬ ਵੱਲੋਂ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਹੁਦੇਦਾਰ ਬਣਾਏ ਗਏ ਸੀ ਉਹ ਸਾਰੇ ਪਟੰਨਾ ਜ਼ਿਲ੍ਹੇ ਦੇ ਅਹੁਦੇਦਾਰ ਇਕੱਠੇ ਹੋ ਕੇ ਸੀ। ਸ਼੍ਰੀ ਕਾਲਪਾਤ ਆਪਣਾ ਤਖਸਾਲ ਦਮਦਮਾ ਸਾਹਿਬ ਮੱਥਾ ਟੇਕਣ ਲਈ ਤੇ ਗੁਰੂ ਜੀ ਅੱਗੇ ਅਰਦਾਸ ਕਰਨ ਲਈ ਇੱਥੇ ਹਾਜ਼ਰ ਹੋਏ ਆ ਸਾਰੇ। ਅਕਾਲੀ ਦਲ ਨੂੰ ਚੜ੍ਹਦੀ ਕਲਾ ਬਖਸ਼ੇ ਸਾਰੇ ਵਰਕਰਾਂ ਨੂੰ ਤੰਦਰੁਸਤੀਆਂ ਬਖਸ਼ੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਜਿਹੜੀ ਬਹੁਤ ਵੱਡੀ ਸੇਵਾ ਹੈ। ਉਹ ਸ਼ਰਮਣੀ ਅਕਾਲੀ ਦਰਬਾਰ ਨੂੰ ਬਖਸ਼ੇ ਇਸ ਕਰਕੇ ਸਾਰੇ ਇੱਥੇ ਨਮਸਕਾਰ ਕਰਨ ਲਈ ਗੁਰੂ ਦਾ ਸ਼ੁਕਰਾਨਾ ਅਦਾ ਕਰਨ ਲਈ ਪਾਰਟੀ ਦਾ ਧੰਨਵਾਦ ਕਰਨ ਲਈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀਆਂ ਕਰਨ ਦੇ ਲਈ ਸਾਰੇ ਅੱਜ ਬਠਿੰਡਾ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਹੈ ਉਹ ਸਾਰੇ ਦੀ ਸਾਰੀ ਆ ਕੇ ਇੱਥੇ ਨਮਸਤਕ ਹੋਈ ਹੈ ਕਿਵੇਂ ਮਾਹੌਲ ਕਿਵੇਂ ਦੇਖਦੇ ਹੋ ਇਲੈਕਸ਼ਨ ਨੂੰ ਸਮਾਂ ਹੀ ਬਾਕੀ ਰਹਿ ਗਿਆ ਹੈ ਕਿਵੇਂ ਦੇਖਦੇ ਹੋ ਪਾਰਟੀ ਨੂੰ ਬੜੀਆਂ ਚੁਣੌਤੀਆਂ ਵੀ ਹੈਗੀਆਂ ਨਹੀਂ ਪਾਰਟੀ ਨੂੰ ਚੁਣੌਤੀਆਂ ਹਲੇ ਸਾਨੂੰ ਪਤਾ ਹੈ ਕਿ ਬਹੁਤ ਨੇ ਬਹੁਤ ਜ਼ਿਆਦਾ ਨੇ ਤੇ ਗੁਰੂ ਕਿਰਪਾ ਕਰੂਗਾ ਲੋਕਾਂ ਨੂੰ ਮਹਿਸੂਸ ਹੋਣ ਲੱਗ ਗਿਆ ਕਿ ਲੋਕਾਂ ਨੇ ਹੁਣ ਸਾਡੇ ਵੀ 10 ਸਾਲ ਦਾ ਰਾਜ ਭਾਗ ਦੇ ਤਵੇਖਿਆ ਕਾਂਗਰਸ ਦਾ ਵੀ 5 ਸਾਲ ਦਾ ਵੇਖ ਲਿਆ ਇਹਨਾਂ ਦਾ ਵੀ 3.5 ਸਾਲ ਦਾ ਵੇਖ ਲਿਆ ਹੁਣ ਲੋਕੀ ਤਾਂ ਗੱਲਾਂ ਕਰਨ ਲੱਗ ਗਏ ਨੇ ਕਿ ਕਾਲੀ ਦਲ ਦਾ ਰਾਜ ਜੰਗਾ ਸੀ ਕੰਮ ਹੋ ਜਾਂਦੇ ਸੀ ਡਿਵੈਲਪਮੈਂਟ ਬਹੁਤ ਹੋਈ ਸੀ ਅਮਨ ਸ਼ਾਂਤੀ ਸੀ ਲੁੱਟਾ ਕੋ ਹਾਨੀ ਸੀ ਉਹ ਗੱਲਾਂ ਹੁਣ ਮਹਿਸੂਸ ਕਰਦੇ ਆ ਲੋਕ ਜਿਹੜੀਆਂ ਉਦਵਾਲੀਆਂ ਪਿੱਛੇ ਤੋਂ ਗੱਲਾ ਇੱਕ ਤੋਂ ਹੋਈਆਂ ਉਹਦੇ ਕਰਕੇ ਲੋਕੀ ਰਾਜ ਹੋ ਕੇ ਵੋਟਾਂ ਦੂਜੇ ਪਾਸੇ ਪਾ ਬੈਠੇ ਹੁਣ ਮਹਿਸੂਸ ਕਰਦੇ ਆ ਲੋਕ ਹੁਣ ਤਾਂ ਪਾਰਟੀ ਨੂੰ ਤਕੜੇ ਹੋ ਕੇ ਹਮਲਾ ਮਾਰ ਕੇ ਚੰਗੇ ਬੰਦਿਆਂ ਨੂੰ ਸਾਰਿਆਂ ਨੂੰ ਟਿਕਟਾਂ ਦੇ ਕੇ ਪਾਰਟੀ ਨੂੰ ਤੇ ਮੈਨੂੰ ਲੱਗਦਾ ਗੁਰੂ ਕਿਰਪਾ ਕਰੇਗਾ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਜਿਹੜਾ ਕਿ ਇੱਕ ਛੋਟੋ ਗੱਲ ਜ਼ਰੂਰ ਹੈ ਕਿ ਪੰਜਾਬ ਨੂੰ ਜੇ ਕੋਈ ਬਚਾ ਸਕਦਾ ਜੋ ਇਸੋੜੇ ਪੰਜਾਬ ਨੂੰ ਠੀਕ ਲੀਹਾਂ ਤੇ ਲਿਆ ਸਕਦਾ ਆਉਣ ਵਾਲੇ ਸਮੇਂ ਤਾਂ ਉਹ ਸ਼੍ਰੋਮਣੀ ਅਕਾਲੀ ਦਰਬਾਰੀ ਹੈ ਤੇ ਲੋਕੀ ਵੀ ਇਹ ਮਹਿਸੂਸ ਕਰਦੇ ਨੇ ਕਿ ਨਾਮ ਵਾਲੀ ਪਾਰਟੀ ਤੇ ਕਹਿੰਦੀ 70 ਸਾਲਾਂ ਤੋਂ ਕੁਝ ਨਹੀਂ ਹੋਇਆ ਉਹ ਸੀ ਕਰ ਰਹੇ ਆ ਵਿਕਾਸ ਅਸੀਂ ਕਰ ਰਹੇ ਹੈਗੇ ਨਸ਼ਾ ਅਸੀਂ ਖਤਮ ਕੀਤਾ ਨਸ਼ਾ ਲੈ ਕੇ ਆਏ ਹੈ ਨਹੀਂ ਸਾਡੇ ਤੇ ਛੱਡ ਦਿਓ ਤੁਸੀਂ ਅਸੀਂ ਤਾਂ ਅਸੀਂ ਤਾਂ ਉਹਨਾਂ ਦੇ ਵਿਰੋਧੀ ਹੈ ਤੁਸੀਂ ਪ੍ਰੈਸ ਵਾਲੇ ਦੱਸੋ ਵੀ ਕਿੱਥੇ ਵਿਕਾਸ ਹੋਇਆ ਆਪਣੇ ਬਠਿੰਡੇ ਜ਼ਿਲ੍ਹੇ 'ਚ ਹੀ ਦੱਸ ਦਿਓ ਵੀ ਕਿਹੜਾ ਵਿਕਾਸ ਕੀਤਾ ਆਮ ਆਦਮੀ ਪਾਰਟੀ ਨੇ ਸਾਢੇ 3 ਸਾਲ ਦਾ ਕੋਈ ਦੱਸ ਦਿਓ ਕਾਂਗਰਸ ਪਾਰਟੀ ਦਾ 5 ਸਾਲ ਦਾ ਦੱਸ ਦਿਓ ਉਹਨਾਂ ਨੇ ਵਿਕਾਸ ਕੀਤਾ ਹੋਵੇ ਅਸੀਂ ਇੱਥੋਂ ਨੂੰ 50 ਕੰਮ ਕਰਾਵਾ ਦਿੰਦੇ ਹਾਂ ਬਠਿੰਡੇ ਦੇ ਇੱਥੇ ਬੈਠੇ ਬਾਕੀ ਜ਼ਿਲ੍ਹਿਆਂ ਨੂੰ ਛੱਡੋ ਚਲੋ ਆਪਾਂ ਸਾਰਾ ਆਪਾਂ ਬਠਿੰਡੇ ਦੀ ਗੱਲ ਹੀ ਕਰ ਲਓ ਕੱਲ ਸੋ ਤਾਂ ਝੂਠ ਬੋਲਦੇ ਆ ਉਹ ਤਾਂ ਝੂਠ ਬੋਲ ਕੇ ਸੱਤਾ ਚ ਆ ਗਏ ਕੇਰਾ ਦਾ ਲ ਕਈ ਵਾਰੀ ਹੋ ਜਾਂਦੀਆਂ ਹੁੰਦੀਆਂ ਇਹੋ ਜਿਹੀਆਂ ਸਥਿਤੀਆਂ ਪੈਦਾ ਹੋ ਜਾਂਦੀਆਂ ਹੁਣ ਤਾਂ ਸੁਖਰੇ ਵੀ ਨਾ ਲੈਣ ਦਾ ਹਰ ਕੋਈ ਨਹੀਂ ਨਸ਼ਾ ਬੱਦੀ ਸਮੱਸਿਆ ਦੀ ਉਹਨੇ ਯੁੱਧ ਨਸ਼ਾ ਵਿਰੋਧ ਚੀੜਿਆ ਸੀ ਨਹੀਂ ਯੁੱਧ ਨਸ਼ਾ ਵਿਰੋਧ ਲੋਕਾਂ ਦੇ ਘਰ ਬਿਟਾ ਕੇ ਨਸ਼ੇ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚਲਾਤਾ ਨਸ਼ਾ ਕਹਿੰਦੇ ਪਿੱਛੇ ਸਰਪਾ ਨਹੀਂ ਫਿਰ ਜਦੋਂ ਕਿਸੇ ਦੇ ਘਰ ਤੇ ਬਲਡੋਜ਼ਰ ਚਲਾ ਦੇ ਨਸ਼ਾ ਵਿਕਣ ਦਾ ਵੱਧ ਹੋ ਜਾਂਦਾ ਫਿਰ ਤਾਂ ਹੋਰ ਬਾਲਾ ਵੇਚੂਗਾ ਮੈਂ ਘਰ ਫੇਰ ਬਣਾਉਣਾ ਦੁਬਾਰਾ ਇੱਕ ਵਾਰੀ ਟਹਿ ਗਿਆ ਹੁਣ ਜਿਹਦਾ ਘਰ ਹੀ ਟਹਿ ਗਿਆ ਉਹ ਤਾਂ ਹੋਰ ਵੇਚੂਗਾ ਕਿ ਮੈਂ ਘਰ ਬਣਾਉਣਾ ਦੁਬਾਰਾ ਬਾਹਰ ਤੱਕ ਬੇਲਾ ਦਲਵੰਡੀ ਸਾਹਬੋ ਚ ਬਾਤ ਹੋ ਗਿਆ ਨਸ਼ਾ ਕੋਈ ਪਿੰਡ ਦੱਸ ਦਿਓ ਮੈਨੂੰ ਫਲਾਡੇ ਪਿੰਡ ਵੱਤ ਹੋ ਗਿਆ ਜਿਹੜੀ ਇਹਨਾਂ ਦੇ ਵਿੱਚ ਲਾਈਏ ਇਹਦੇ ਨਾਲ ਇੱਦਾਂ ਦੇ 31 ਮਈ ਤੱਕ ਵੱਤ ਕਰ ਦਾਂਗੇ ਨਸ਼ਾ ਤੇ ਬੋਲੋ ਕਿੰਨਾ ਲੈਣਾ ਕਿੱਥੋਂ ਲੈਣਾ ਕਿਹੜਾ ਨਸ਼ਾ ਲੈਣਾ ਸਾਰਾ ਹੀ ਮਿਲਦਾ ਫਿਰ ਝੂਠੇਬਾਨ ਬੋਲੀ ਜਾਂਦੇ ਨੇ ਤਾਂ ਝੂਠੇਬਾਨ ਬੋਲਣ ਦੀ ਝੂਠੇਬਾਨ ਬੋਲ ਕੇ ਸੱਤਾ ਚਾਹੇ ਹੁਣ ਵੀ ਸੋਚਦੇ ਆ ਝੂਠੇਬਾਨ ਬੋਲ ਕੇ ਲੋਕਾਂ ਨੂੰ ਮੂਰਖ ਬਣਾ ਲਾਂਗੇ ਇੱਕ ਵਾਰੀ ਲੋਕਾਂ ਦਾ ਹੋ ਗਿਆ ਜਿਹੜਾ ਹੋ ਗਿਆ ਹੁਣ ਤਾਂ ਲੋਕ ਇਹਨਾਂ ਦੇ ਨਾਂ ਲੈਣ ਨੂੰ ਤਿਆਰ ਨੇ ਆ ਬਠਿੰਡਾ ਜ਼ਿਲ੍ਹੇ ਦੀ ਸ਼ਬਦ ਤੋਂ ਪਹਿਲਾਂ ਤਾਂ ਬਠਿੰਡਾ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਸਤਾਰਜੀ ਕੁਸ਼ੀਲ ਸਿੰਘ ਨੂੰ ਨਾਉਂਟ ਲੱਖ ਲੱਖ ਵਧਾਇਆ। ਤੱਕ ਦਮ ਨਸਾਵਾ ਮਤਾਟੇ ਕਰਨ ਵਾਸਤੇ ਸਾਰਿਆਂ ਸੰਸਾਰੀਆਂ ਸੀ। ਉਸ ਤੋਂ ਬਾਅਦ ਹੋਰ ਜਥੇਬੰਦੀ ਵੀ ਜਿਹੜੀ ਬਣਾਈ ਹੈ ਲੋਕਾ ਸਾਹਿਬ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ ਮੈਨੂੰ ਬਣਾਇਆ। ਹੋਰ ਵਰਕਿੰਗ ਕਮੇਟੀ ਦੇ ਮੈਂਬਰ ਹੈ ਸਾਰੇ ਉਹਨਾਂ ਨੂੰ ਬਣਾਇਆ। ਸੋ ਪ੍ਰਧਾਨ ਜੀ ਦਾ ਧੰਨਵਾਦ ਕਰਦੇ ਆ ਬਹੁਤ ਸਾਰਾ। ਔਰ ਕੁਨਨੋ ਯਕੀਨ ਵੀ ਦੋਨੇ ਆ ਕਿ ਜਿਹੜੇ ਉਹਦੇ ਤੁਸੀਂ ਸਾਨੂੰ ਦਿੱਤੇ ਆ ਇਹਦਾ ਪੂਰਾ ਤੰਦ ਹੀ ਨਾਲ ਇਹਦਾ ਜਿਹੜਾ ਨਭਾਵਾਂਗੇ ਔਰ ਹੋਰ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਅੱਗੇ ਲੈ ਕੇ ਜਾਵਾਂ ਕਿਵੇਂ ਦੇ ਦੇ ਮਾਹੌਲ ਤੁਹਾਨੂੰ ਸਮਝ ਨਹੀਂ ਆ ਗਿਆ 2027 ਚ ਜੋ ਆ ਰਹੀ ਹੈ ਕਿਵੇਂ ਪੰਜਾਬ ਦੇ ਮਾਹੌਲ ਕਿਵੇਂ ਦੇ ਦੇ ਦੇਖੋ ਪੰਜਾਬ ਦਾ ਜਿਹੜਾ ਅੱਜ ਦਾ ਮਾਹੌਲ ਹੈ ਐਦਾਂ ਮਾਰਾ ਕਦੇ ਦੇਖਿਆ ਨਹੀਂ ਬੜੀਆਂ ਸਰਕਾਰਾਂ ਦੇਖੀਆਂ ਕਾਂਗਰਸ ਦੀਆਂ ਵੀ ਆਕਾਲੀ ਦਲ ਦੀ ਵੀ ਦੇਖੀ ਅਤੇ ਜੋ ਅੱਜ ਲਾਂਡ ਆਰਡਰ ਦੀ ਹਾਲਤ ਪੰਜਾਬ ਚ ਹੈ ਕਿਤੇ ਪਹਿਲਾਂ ਇੰਨੀ ਗਰੀ ਹੋਈ ਹਾਲਤ ਹੋਈ ਨਹੀਂ ਸੋ ਕਿਨਨ ਨੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਯਾਦ ਕਰਦੇ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਆਉਣਾ 27 ਵਾਲਾ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਕੇ ਨੀ ਦੇ 70 ਸਾਲਾਂ ਜੀਏ ਹੋਏ ਜੋ ਕੀਤਾਗਾ ਜੀ ਨਸ਼ਾ ਸੀ ਖਤਮ ਕਰ ਰਹੇ ਹੈਗੇ ਆਂ ਤੇ ਰੋਜ਼ਗਾਰੀ ਬਿਲਕੁਲ ਸਹੀ ਕਹਿੰਦੇ ਹੈ ਜੋ 70 ਸਾਲ ਚ ਨਹੀਂ ਹੋਇਆ ਉਹ ਕੰਮ ਕੀਤੇ ਆ ਉਹਨਾਂ ਨੇ ਬਿਲਕੁਲ ਸਹੀ ਕਹਿੰਦੇ ਹੈ ਤਾ ਮੈਂ ਗੁਰੂਆਂ ਦੀ ਚਰਨ ਛੋਹ ਪ੍ਰਾਪਤੀ ਇਸ ਧਰਤੀ ਨੂੰ ਪ੍ਰਣਾਮ ਕਰਦਾ ਹਾਂ ਸੀਸ ਲਵਾਉਣਾ ਹੈ ਆਪਦਾ ਔਰ ਦੂਸਰੇ ਉਦੋਂ ਬਾਅਦ ਮੈਂ ਜਿੰਨੀ ਸਾਡੀ ਜਥੇਬੰਦੀ ਬਣੀ ਹੈ ਨਵੀ ਸੇਖੋਂ ਸਾਹਿਬ ਮਲੂਕਾ ਸਾਹਿਬ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਜਗਤ ਜਗਸੀਰ ਕਲਿਆਣ ਜੀ ਬਣੇ ਹੈ ਗੋਲਦੀ ਜੀ ਬਣੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਵਰਕਿੰਗ ਕਮੇਟੀ ਮੈਂਬਰ ਨੂੰ ਵਧਾਈ ਦਿੰਦਾ ਔਰ ਮੈਂ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੂੰ ਦਾ ਧੰਨਵਾਦ ਕਰਦਾ ਹਾਂ ਸਮੁੱਚੀ ਲੀਡਰਸ਼ਿਪ ਦਾ ਕਿ ਉਹਨਾਂ ਨੇ ਸਾਰਿਆਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਔਰ ਸਾਰਿਆਂ ਤੋਂ ਅਸੀਂ ਇਹ ਉਹਨਾਂ ਨੂੰ ਭਰੋਸਾ ਵੀ ਦਵਾਉਣੇ ਆ ਕਿ ਅਸੀਂ ਪਾਰਟੀ ਦੀ ਦਿਨ-ਦੁੱਖ ਦੀ ਰਾਤ ਚੋਗਣੀ ਤਰੱਕੀ ਲਈ ਦਿਨ-ਰਾਤ ਕੰਮ ਕਰਾਂਗੇ। ਜਿਹੜੀ ਗੱਲ ਕਰਦਾ ਕਿਵੇਂ ਦੇਖੋ ਅੰਦੀਵਾਸ ਕਿਸ ਤਰ੍ਹਾਂ ਲਿਆ ਗਿਆ ਦੂਸਰਾ ਦਾ ਹਿੱਸਾ ਹਾਲ ਪੰਜਾਬ ਦੇ ਬਣਿਆ ਕਿਸ ਤਨਾ ਡਰਾ ਹਿੰਦੂਵੇਗਾ। ਦੇਖੋ ਅੱਜ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਬਹੁਤ ਖਰਾਬ ਹੈ। ਪਿੱਛੇ ਜੇ ਜੋ ਕਟਨਾਮਾ ਚੱਲ ਰਹੀਆਂ ਚਾਹੇ ਉਹ ਹਬੂਰ ਦਾ ਕਤਲ ਕਾਂਡ ਹੋਵੇ, ਚਾਹੇ ਮੋਕੇ ਦਾ ਹੋਵੇ ਗੋਲੀ ਕਾਂਡ, ਚਾਹੇ ਬਠਿੰਡੇ ਦੀ ਲੁੱਟ ਹੋਵੇ, ਚਾਹੇ ਜੀਨਕਪੁਰ ਦੀ ਉਦੇ ਨਾਲ ਜਿਹੜਾ ਵਪਾਰੀ ਸਮਾਜ ਹੈ ਉਹ ਬਹੁਤ ਜ਼ਿਆਦਾ ਉਹਦੇ ਚ ਡਰ ਤੇ ਭੈ ਦਾ ਮਾਹੌਲ ਹੈ ਔਰ ਜਿਹੜਾ ਮੈਨੂੰ ਨਹੀਂ ਲੱਗਦਾ ਵੀ ਨਾ ਹੀ ਕੋਈ ਨਵੀਂ ਇਨਵੈਸਟਮੈਂਟ ਆ ਰਹੀ ਹੈ ਔਰ ਜਿਹੜੇ ਪੁਰਾਣੇ ਵੀ ਸਾਡੇ ਉਜਗ ਪਤੀ ਹੈ ਉਹ ਬਾਹਰਲੇ ਸੂਬਿਆਂ ਨੂੰ ਭੱਜ ਰਹੇ ਹੈ ਕਿਵੇਂ ਕਿਵੇਂ ਇਹਦੇ ਆਉਣ ਵਾਲੇ ਦੌਰਾਨ ਕਿਵੇਂ ਲੀਏਗਾ ਮੈਨੂੰ ਲੱਗਦਾ ਵੀ ਪੰਜਾਬ ਨੂੰ ਇੱਕ ਸਰਦਾਰ ਸੁਖਵੀਰ ਸਿੰਘ ਵਰਗ ਬਾਦਲ ਵਰਗੇ ਸਖਸ਼ ਜਿਹੜਾ ਲੀਡਰ ਹੈ ਮਜ਼ਬੂਤ ਲੀਡਰਸ਼ਿਪ ਹੈ ਉਹਦੀ ਲੋੜ ਹੈ ਔਰ ਪੰਜਾਬੀ 2027 ਸਰਦਾਰ ਸੁਖਵੀਰ ਸਿੰਘ ਬਾਦਲ ਦੀ ਅਗਵਾਈ ਚ ਸਰਕਾਰ ਬਣਾਉਣਾ ਹੈ